ਬੰਦਾ ਬਦਲੇ ਰੰਗ ਢੰਗ, ਬੰਦਾ ਬਦਲੇ ਰੰਗ ਢੰਗ, ਗਿਰਗਟ ਵਾਂਗੂ ਜੇ, ਗਿਰਗਟ ਵਾਂਗੂ ਜੇ, ਉਸ ਅੱਗੇ ਬੰਦੇ ਚੰਗੇ, ਉਸ ਅੱਗੇ ਬੰਦੇ ਚੰਗੇ, ਕੱਢਦੇ ਹਾੜੇ ਨਹੀਂ ਹੁੰਦੇ, ਕੱਢਦੇ ਹਾੜੇ ਨਹੀਂ ਹੁੰਦੇ। ਹੋਵੇ ਜਿੱਥੇ ਸਬਰ ਸੰਤੋਖ, ਮਿਲ ਵਰਤਨ ਸੰਗਰੂਰਵੀ, ਮਿਲ ਵਰਤਨ ਸੰਗਰੂਰਵੀ। ਹੋਵੇ ਜਿੱਥੇ ਸਬਰ ਸੰਤੋਖ, ਮਿਲ ਵਰਤਨ ਸੰਗਰੂਰਵੀ, ਹਾਸਾ ਵਾਸਾ ਹੁੰਦਾ ਉਥੇ, ਉਜਾੜੇ ਕਿਸੇ ਦਿਹਾੜੇ ਨਹੀਂ ਹੁੰਦੇ, ਉਜਾੜੇ ਕਿਸੇ ਦਿਹਾੜੇ ਨਹੀਂ ਹੁੰਦੇ। ਪੰਜੇ ਉਂਗਲਾਂ ਕਦੇ ਇੱਕ ਬਰਾਬਰ ਨਾ ਹੁੰਦੀਆਂ, ਜੇ ਸਾਰੇ ਨਹੀਂ ਚੰਗੇ ਤਾਂ ਸਾਰੇ ਮਾੜੇ ਨਹੀਂ ਹੁੰਦੇ।